ਰੇਟ ਦੀ ਆਪਾਂ ਗੱਲ ਕਰੀਏ ਤਾਂ ਤੁਸੀਂ ਕਹਿੰਦੇ ਸੀਗੇ ਵੀ ਸਸਤਾ ਜਿਹਾ ਮਕਾਨ, ਘਰ, ਕੋਠੀ ਹੋਵੇ ਸਾਨੂੰ ਦਿਖਾਓ, ਤੇ ਮੇਨ ਗੱਲ ਹੈ ਵੀ ਜਗ੍ਹਾ ਜਿਹੜੀ ਹੈਗੀ ਆ ਉਹ ਰਜਿਸਟਰੀ ਵਾਲੀ ਹੈ ਤੇ ਰੇਟ ਮੰਗਿਆ ਮਾਲਕ ਨੇ ਤੇਰਾਂ ਲੱਖ ਰੁਪਈਆ ਜੀ। ਕੋਠੀ ਤੋਂ ਵੀ ਵਧੀਆ ਬਣਿਆ ਹੋਇਆ, ਬਹੁਤ ਵਧੀਆ ਇਹਨਾਂ ਨੇ ਤਿਆਰ ਕਰਵਾਇਆ ਹੋਇਆ, ਉੱਪਰ ਵੀ ਬਣਿਆ ਹੋਇਆ ਪੋਰਸ਼ਨ, ਨੀਚੇ ਵੀ ਹੈ, ਡਬਲ ਸਟੋਰੀ ਹੈ ਜੀ। ਤੇ ਕਿਵੇਂ ਕੁਛ ਹੈ ਉਹ ਤੁਹਾਨੂੰ ਮੈਂ ਦੱਸ ਦੇਣਾ ਤੇ ਗੱਲਬਾਤ ਆਪਾਂ ਪੂਰੀ ਕਰਾਂਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡੇ ਕੋਲ ਵੀ ਜੇ ਕਿਸੇ ਵੀ ਏਰੀਆ 'ਚ ਕੋਠੀ ਆ, ਘਰ ਆ, ਮਕਾਨ ਆ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਆਪਣੇ ਵੱਟਸਅੱਪ ਨੰਬਰ ਤੇ, ਵੱਟਸਅੱਪ ਨੰਬਰ ਆਪਣਾ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਜਲਦੀ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਆਪਾਂ ਤੁਹਾਡੀ ਲਗਾ ਦੇਵਾਂਗੇ ਜੀ। ਤੇ ਹੁਣ ਜਿਹੜਾ ਆਪਣੇ ਕੋਲੇ ਮਕਾਨ ਪਹੁੰਚਿਆ ਹੋਇਆ, ਇਹਦੀ ਆਪਾਂ ਜੇ ਗੱਲ ਕਰੀਏ ਤਾਂ ਫਰੰਟ ਦੀਆਂ ਫੋਟੋਆਂ ਵੀ ਇਹਨਾਂ ਨੇ ਖਿੱਚ ਕੇ ਭੇਜੀਆਂ, ਅੰਦਰੋਂ ਵੀ ਖਿੱਚ ਕੇ ਭੇਜੀਆਂ। ਤੇ ਇਹਨਾਂ ਨਾਲ ਮੇਰੀ ਪੂਰੀ ਗੱਲ ਹੋਈ ਸੀ। ਜਿਹੜੇ ਓਨਰ ਨੇ ਆਪ ਤੇ ਪਰਿਵਾਰ ਦੇ ਸਾਰੇ ਮੈਂਬਰ ਨੇ, ਉਹ ਅਲੱਗ ਥਾਂ ਸ਼ਿਫਟ ਹੋ ਗਏ, ਤਾਂ ਕਰਕੇ ਇਹਨਾਂ ਨੇ ਸੇਲ ਕਰਨਾ ਹੈ। ਤੇ ਇਹਨਾਂ ਨੇ ਪਹਿਲਾਂ ਵੀਡੀਓ ਨਹੀਂ ਬਣਾਈ ਸੀਗੀ ਜੀ, ਇਹਨਾਂ ਨੇ ਜਾਂਦੇ ਟਾਈਮ ਸਿਰਫ ਫੋਟੋਆਂ ਖਿੱਚੀਆਂ ਸੀਗੀਆਂ। ਜੇ ਇਹਨਾਂ ਨੂੰ ਪਹਿਲਾਂ ਪਤਾ ਹੁੰਦਾ ਵੀ ਆਪਾਂ ਨੂੰ ਵੀਡੀਓ ਵੀ ਚਾਹੀਦੀ ਹੁੰਦੀ ਆ ਤਾਂ ਵੀਡੀਓ ਬਣਾ ਲੈਂਦੇ ਸੀ। ਥੋੜ੍ਹੇ ਦੂਰ ਚਲੇ ਗਏ ਜਿਹੜੇ ਮਾਲਕ ਹੈ, ਤੇ ਇਹਨਾਂ ਨੇ ਕਿਹਾ ਜਦੋਂ ਵੀ ਕੋਈ ਦੇਖਣ ਵਾਸਤੇ ਆਊਗਾ ਤਾਂ ਅਸੀਂ ਆ ਜਾਂਗੇ। ਤੇ ਮਕਾਨ ਜਿਹੜਾ ਬਣਿਆ ਹੋਇਆ, ਮਕਾਨ ਤਾਂ ਕਾਹਦਾ, ਕੋਠੀ ਆਪਾਂ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ, ਬਹੁਤ ਵਧੀਆ ਬਣੀ ਹੋਈ ਹੈ। ਉੱਪਰ ਵੀ ਹੈ, ਨੀਚੇ ਵੀ ਰਿਹਾਇਸ਼ ਹੈ, ਉੱਪਰ ਵੀ ਰਿਹਾਇਸ਼ ਹੁੰਦੀ ਹੈ, ਸਾਰਾ ਕੁਝ ਵਧੀਆ ਮੇਨਟੇਨ ਕੀਤਾ ਹੋਇਆ। ਰੇਟ ਤੇਰਾਂ ਲੱਖ ਰੁਪਈਆ ਤੁਹਾਨੂੰ ਪਹਿਲਾਂ ਹੀ ਮੈਂ ਦੱਸ ਹੀ ਦਿੱਤਾ ਸੀਗਾ, ਉੱਪਰ ਵੀ ਲਿਖ ਕੇ ਮੈਂ ਲਾਈ ਦਿੱਤਾ ਸੀਗਾ ਵੀ ਤੇਰਾਂ ਲੱਖ ਰੁਪਈਆ ਰੇਟ ਹੈ, ਉੱਪਰ ਥੱਲੇ ਮੌਕੇ ਤੇ ਹੋ ਜਾਊਗਾ। ਬਾਕੀ ਕਲਰ ਇਹਨਾਂ ਨੇ ਕਰਵਾ ਰੱਖਿਆ ਬਹੁਤ ਚੰਗਾ, ਵਧੀਆ ਰੰਗ ਹੋਇਆ, ਕਿਸੇ ਪਾਸੋਂ ਨਹੀਂ ਲਿਆ ਹੋਇਆ ਜੀ। ਬਾਕੀ ਅੰਦਰ ਬਾਹਰ ਦੀਆਂ ਫੋਟੋਆਂ ਇਹਨਾਂ ਨੇ ਖਿੱਚ ਕੇ ਭੇਜੀਆਂ ਤੇ ਵਧੀਆ ਫਰਸ਼ ਲੱਗਿਆ ਹੋਇਆ ਤੇ ਵਧੀਆ ਟਾਈਲਾਂ ਵਗੈਰਾ ਲਗਵਾਈਆਂ ਹੋਈਆਂ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਤਾਂ ਵਧੀਆ ਛੱਤ ਇਹਨਾਂ ਨੇ ਰੰਗ ਕਰਵਾਈ ਹੋਈ ਆ, ਚਾਰੇ ਪਾਸੇ ਕੰਧਾਂ ਰੰਗ ਹੋਈਆਂ, ਕੋਈ ਸਲਾਬ ਨਹੀਂ, ਕੋਈ ਸੋਰਾ ਨਹੀਂ, ਵਧੀਆ ਜੀ, ਨਾ ਕੋਈ ਪਲਸਤਰ ਖਰਾਬ ਹੋਇਆ, ਵਧੀਆ ਇਹਨਾਂ ਦਾ ਘਰ ਹੈ ਤੇ ਇਹਨਾਂ ਨੇ ਵੇਚਣਾ। ਤੇ ਰੇਟ ਤੇਰਾਂ ਲੱਖ ਰੁਪਈਆ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀਗਾ ਤੇ ਓਨਰ ਦਾ ਮੋਬਾਈਲ ਨੰਬਰ ਅੱਗੇ ਤੁਹਾਨੂੰ ਮਿਲ ਜੂਗਾ, ਉਹ ਵੀ ਤੁਹਾਨੂੰ ਮੈਂ ਕਨਫਰਮ ਕਰਵਾ ਦੂੰਗਾ ਜੀ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਵੀ ਕਿੱਥੇ ਆਹ ਮਕਾਨ ਹੈ, ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖਣਾ ਹੋਵੇ, ਕਿਸੇ ਨੂੰ ਵੀ ਪਸੰਦ ਆਉਂਦਾ, ਕਿਸੇ ਮੇਰੀ ਭੈਣ ਨੂੰ, ਮੇਰੀ ਮਾਤਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਤਾਂ ਇਹਨਾਂ ਦਾ ਜਿਹੜਾ ਏਰੀਆ ਖਾਸ ਜਗਰਾਉਂ ਸਿਟੀ ਹੈ ਜੀ, ਡਿਸਟ੍ਰਿਕਟ ਇਹਨਾਂ ਨੂੰ ਲੱਗਦਾ ਲੁਧਿਆਣਾ। ਜੇ ਕੋਈ ਖਰੀਦਣ ਦਾ ਚਾਹਵਾਨ ਹੈ, ਕੋਈ ਵੀ ਖਰੀਦਣਾ ਚਾਹੁੰਦਾ ਹੈ, ਚਾਹੇ ਮੇਰਾ ਕੋਈ ਭਰਾ ਹੈ, ਮੇਰਾ ਵੱਡਾ ਬਜ਼ੁਰਗ ਹੈ, ਜਾਂ ਕੋਈ ਮੇਰੀ ਭੈਣ ਹੈ, ਕੋਈ ਮੇਰੀ ਮਾਤਾ ਹੈ, ਕਿਸੇ ਨੂੰ ਵੀ ਪਸੰਦ ਆਇਆ ਤਾਂ ਜਗਰਾਉਂ ਜਾ ਕੇ ਦੇਖ ਸਕਦੇ ਹੋ, ਗੱਲਬਾਤ ਕਰ ਲਿਓ। ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜਿਹੜੇ ਓਨਰ ਆਪ ਨੇ, ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਅਠਾਸੀ ਚਾਰ ਸੌ ਛਿਹੱਤਰ ਬਾਈ ਪੰਜ ਸੌ ਸੈਂਤੀ। ਦੁਬਾਰਾ ਫਿਰ ਤੋਂ ਕਨਫਰਮ ਤੁਹਾਨੂੰ ਮੈਂ ਕਰਵਾ ਦੇਣਾ ਜੀ, ਅਠਾਸੀ ਚਾਰ ਸੌ ਛਿਹੱਤਰ ਬਾਈ ਪੰਜ ਸੌ ਸੈਂਤੀ। ਇਸ ਨੰਬਰ ਤੇ ਗੱਲ ਕਰ ਸਕਦੇ ਹੋ। ਤੇ ਦੂਜਾ ਨੰਬਰ ਵੀ ਦਿੱਤਾ, ਕਈ ਵਾਰੀ ਨਾ ਲੱਗੇ ਤਾਂ ਦੂਜਾ ਨੰਬਰ ਵੀ ਤੁਸੀਂ ਨੋਟ ਕਰ ਲਓ। ਨੰਬਰ ਹੈ ਜੀ ਬਾਹਠ ਅੱਠ ਸੌ ਉਨਤਾਲੀ ਤਿਰਾਸੀ ਸੱਤ ਸੌ ਦੋ। ਦੋਵੇਂ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤੇ ਸੀ। ਤੇ ਪਚੱਤਰ ਗਜ਼ ਜਗ੍ਹਾ ਆਪ ਨੂੰ ਮਿਲੂਗੀ। ਪਚੱਤਰ ਗਜ਼ ਦੇ ਵਿੱਚ ਆਹ ਘਰ ਬਣਿਆ ਹੋਇਆ, ਜਗ੍ਹਾ ਰਜਿਸਟਰੀ ਵਾਲੀ ਹੈ। ਜੇ ਆਪਾਂ ਕੀ ਕੁਝ ਬਣਿਆ ਹੋਇਆ ਇੱਦਾਂ ਦੇਖੀਏ ਤਾਂ ਨੀਚੇ ਆਪਾਂ ਨੂੰ ਮਿਲ ਜੂਗਾ ਇੱਕ ਪੂਰਾ ਵੱਡਾ, ਬਹੁਤ ਵੱਡਾ ਰੂਮ ਹੈ ਜੀ, ਬਹੁਤ ਵੱਡਾ ਕਮਰਾ ਆਪਾਂ ਨੂੰ ਮਿਲ ਜੂਗਾ ਇੱਕ, ਤੇ ਬਾਥਰੂਮ ਏਰੀਆ ਮਿਲ ਜੂਗਾ ਤੇ ਇੱਕ ਆਪਾਂ ਨੂੰ ਕਿਚਨ ਮਿਲ ਜੂਗਾ ਜੀ। ਜੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਉੱਪਰ ਆਪਾਂ ਨੂੰ ਦੋ ਬੈੱਡਰੂਮ ਮਿਲ ਜਾਣਗੇ ਜੀ। ਉੱਪਰ ਦੋ ਰੂਮ ਬਣੇ ਹੋਏ ਆ ਤੇ ਬਾਥਰੂਮ ਬਣਿਆ ਹੋਇਆ ਜੀ। ਆਹ ਕੁਛ ਉੱਪਰ ਹੈ ਜੀ। ਤੇ ਜਗਰਾਉਂ ਬਣਿਆ ਹੋਇਆ ਮਕਾਨ ਆਹ, ਤੇਰਾਂ ਲੱਖ ਰੁਪਈਆ ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਤੇ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤੇ ਸੀ। ਕਿਸੇ ਨੂੰ ਵੀ ਪਸੰਦ ਆਇਆ ਤਾਂ ਗੱਲ ਕਰ ਲਿਓ ਫੋਨ ਤੇ, ਤੇ ਕੁਛ ਵੀ ਪੁੱਛਣਾ, ਕੁਛ ਵੀ ਕਰਨਾ ਤਾਂ ਗੱਲ ਕਰ ਲਿਓ, ਜਾ ਕੇ ਦੇਖ ਲਿਓ, ਮਾਲਕ ਆਪ ਆ ਜਾਣਗੇ ਤੇ ਗੱਲਬਾਤ ਬਹਿ ਕੇ ਕਰ ਲਿਓ। ਕਹਿੰਦੇ ਸੀਗੇ ਰੇਟ ਉੱਪਰ ਥੱਲੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂ ਗੀ। ਬਾਕੀ ਵੀਡੀਓ ਦੀ ਗੱਲਬਾਤ ਆ ਪੂਰੀ ਕਰ ਲਈ। ਤੇ ਜਿੰਨੇ ਤੁਸੀਂ ਆਏ ਹੋ ਜੀ ਚੈਨਲ ਤੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਜਿੰਨੇ ਤੁਸੀਂ ਆਪਣੀ ਆਹ ਨਵੀਂ ਵੀਡੀਓ ਦੇਖ ਰਹੇ ਹੋ, ਪੂਰੀ ਵੀਡੀਓ ਦੇਖੀ ਤੁਸੀਂ, ਬਹੁਤ ਬਹੁਤ ਸ਼ੁਕਰੀਆ। ਤੇ ਵੀਡੀਓ ਹਾਲੇ ਤੱਕ ਖਤਮ ਨਹੀਂ ਹੋਈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਹੈ, ਮਕਾਨ ਹੈ, ਕੋਠੀ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਆਪਣੇ ਕੋਲੇ ਭੇਜਣ ਵਾਸਤੇ ਉੱਪਰ ਨੰਬਰ ਆਪਣਾ ਹਮੇਸ਼ਾ ਚੱਲਦਾ ਰਹਿੰਦਾ ਵਾਰ-ਵਾਰ। ਨੰਬਰ ਹੈ ਜੀ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਪੰਜ ਤੋਂ ਸੱਤ ਫੋਟੋਆਂ ਜੀ, ਆਹ ਕੁਛ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਐਡ ਆਪਾਂ ਲਗਾ ਦੇਵਾਂਗੇ ਜੀ। ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਆਪਾਂ ਨਹੀਂ ਲੈਂਦੇ। ਕਿਸੇ ਨੇ ਵੀ ਐਡ ਕਰਵਾਉਣੀ ਹੈ ਕਿਸੇ ਵੀ ਏਰੀਆ ਚੋਂ, ਆਪਾਂ ਸਿਰਫ ਪੰਜਾਬ ਚੋਂ ਨਹੀਂ, ਹਰ ਏਰੀਏ ਚੋਂ, ਚਾਹੇ ਹਰਿਆਣੇ ਚੋਂ ਦੇਖ ਰਹੇ ਹੋ, ਚਾਹੇ ਰਾਜਸਥਾਨ ਤੋਂ, ਯੂਪੀ ਚੋਂ, ਬਿਹਾਰ ਚੋਂ, ਜਿੱਥੋਂ ਵੀ ਦੇਖ ਰਹੇ ਹੋ, ਆਪਾਂ ਐਡਵਰਟਾਈਜ਼ਮੈਂਟ ਕਰਦੇ ਰਹਿੰਦੇ ਹਾਂ ਜੀ। ਆਪਣੇ ਕੋਲੇ ਮੈਸੇਜ ਆਉਂਦੇ ਰਹਿੰਦੇ ਆ ਅਲੱਗ-ਅਲੱਗ ਏਰੀਆ ਚੋਂ, ਕਮੈਂਟ ਬਹੁਤ ਸਾਰੇ ਆਉਂਦੇ ਆ, ਤੁਸੀਂ ਚੈੱਕ ਕਰਿਆ ਕਰੋ। ਹਰ ਏਰੀਆ 'ਚੋਂ ਆਪਣੇ ਕੋਲੇ ਡਿਮਾਂਡ ਆਉਂਦੀ ਆ। ਤੁਸੀਂ ਜਿੱਥੋਂ ਵੀ ਦੇਖ ਰਹੇ ਹੋ, ਤੁਹਾਡਾ ਮਕਾਨ, ਘਰ, ਕੋਠੀ ਆ ਤੁਹਾਡੇ ਕੋਲੇ ਸੇਲ ਵਾਸਤੇ, ਤੁਹਾਡਾ ਸੇਲ ਹੋ ਜਾਊਗਾ। ਤੁਸੀਂ ਬਸ ਆਪਣੇ ਕੋਲੇ ਭੇਜ ਦਿਆ ਕਰੋ ਜੀ। ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ ਤੇ ਵੀਡੀਓ ਹਮੇਸ਼ਾ ਫੋਨ ਨੂੰ ਟੇਢਾ ਕਰਕੇ ਬਣਾਇਆ ਕਰੋ। ਆਪਾਂ ਤਿੰਨ ਚਾਰ ਵਾਰੀ ਫੋਟੋਆਂ ਲਾ ਦਿੰਦੇ ਹਾਂ ਸਕਰੀਨ ਤੇ ਵੀ, ਫੋਨ ਨੂੰ ਇਸ ਤਰ੍ਹਾਂ ਟੇਢਾ ਫੜ ਕੇ ਵੀਡੀਓ ਬਣਾਇਆ ਕਰੋ ਤੇ ਵੀਡੀਓ ਪ੍ਰੋਪਰ ਵਧੀਆ ਬਣਾਇਆ ਕਰੋ ਜੀ। ਬਾਹਰ ਤੋਂ ਲੈ ਕੇ ਅੰਦਰ ਤੱਕ, ਉੱਪਰ ਦੀ ਬਾਹਰ ਦੀ, ਹਰ ਪਾਸਿਓਂ ਤਿੰਨ ਤੋਂ ਚਾਰ ਮਿੰਟ ਦੀ ਜਾਂ ਕਿੰਨੇ ਮਰਜ਼ੀ ਮਿੰਟ ਦੀ ਬਣੇ ਜੀ, ਘੱਟੋ ਘੱਟ ਸਾਢੇ ਕੁ ਤਿੰਨ ਮਿੰਟ ਦੀ ਤਾਂ ਹੋਵੇ ਜੀ, ਤੇ ਬਣਾ ਕੇ ਆਪਣੇ ਕੋਲੇ ਭੇਜ ਦਿਓ। ਤੇ ਇੱਕ ਗੱਲ ਹੋਰ ਜੀ, ਕਮੈਂਟ ਕਾਫੀ ਜ਼ਿਆਦਾ ਆ ਰਹੇ ਸੀਗੇ ਵੀ ਕਿਸੇ ਨੇ ਕਿਸ਼ਤਾਂ ਤੇ ਘਰ ਵੇਚਣਾ ਹੋਵੇ ਤਾਂ ਕਿਸ਼ਤਾਂ ਤੇ ਜਿਹੜੇ ਘਰ ਵੇਚਣਾ ਚਾਹੁੰਦੇ ਆ, ਤੁਸੀਂ ਭੇਜ ਕੇ ਆਪਣੇ ਕੋਲੋਂ ਐਡ ਕਰਵਾ ਸਕਦੇ ਹੋ। ਤੁਹਾਡਾ ਮਕਾਨ ਆ ਜਿਹੜਾ ਬਹੁਤ ਜਲਦੀ ਸੇਲ ਹੋ ਚੁੱਕਾ, ਕਿਉਂਕਿ ਕਾਫੀ ਕਮੈਂਟ ਆਏ ਸੀਗੇ ਵੀ ਕਿਸ਼ਤਾਂ ਤੇ ਘਰ ਲੈਣਾ ਸੀ ਤੇ ਕਿਸ਼ਤ ਕਰ ਲਾਂਗੇ, ਕਿੰਨੀ ਵੀ ਲਾ ਲਓ, ਉਹ ਤੁਸੀਂ ਆਪੇ ਗੱਲ ਕਰ ਲਓ, ਤਿੰਨ ਕਿਸ਼ਤਾਂ ਕਰ ਲਓ, ਦੋ ਕਿਸ਼ਤਾਂ ਕਰ ਲਓ, ਇੱਦਾਂ ਕਿਸ਼ਤਾਂ ਤੇ ਵੀ ਕਮੈਂਟ ਆਉਂਦੇ ਰਹਿੰਦੇ ਆ। ਕੋਈ ਕਿਸ਼ਤਾਂ ਤੇ ਵੇਚਣਾ ਚਾਹੁੰਦਾ ਤਾਂ ਵੀ ਤੁਸੀਂ ਦੱਸ ਦਿਓ ਜੀ। ਤੇ ਤੁਸੀਂ ਜੇ ਵੀਡੀਓ ਨਹੀਂ ਬਣਾ ਕੇ ਭੇਜ ਸਕਦੇ, ਤੁਹਾਡੇ ਕੋਲੇ ਕੋਠੀ ਆ, ਵਧੀਆ ਬਣੀ ਹੋਈ ਆ, ਚਾਹੇ ਕਿਵੇਂ ਵੀ ਆ, ਤੁਸੀਂ ਵੀਡੀਓ ਨਹੀਂ ਬਣਾ ਸਕਦੇ, ਤੁਸੀਂ ਸਾਨੂੰ ਵੀ ਕਹਿ ਸਕਦੇ ਹੋ, ਅਸੀਂ ਆਪਣੇ ਆਪ ਵੀਡੀਓ ਬਣਾ ਕੇ ਲੈ ਜਾਵਾਂਗੇ ਜੀ। ਉਹ ਤੁਹਾਡੀ ਮਰਜ਼ੀ ਆ, ਤੁਸੀਂ ਬਣਾ ਕੇ ਭੇਜ ਦਿਓ, ਤੁਸੀਂ ਬਣਾ ਕੇ ਭੇਜ ਸਕਦੇ ਹੋ ਤਾਂ ਭੇਜ ਦਿਓ, ਨਹੀਂ ਤਾਂ ਅਸੀਂ ਬਣਾ ਕੇ ਲੈ ਜਾਵਾਂਗੇ, ਤੁਸੀਂ ਸਾਨੂੰ ਦੱਸ ਦਿਓ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਪਹਿਲੀ ਵਾਰ ਜਿੰਨੇ ਤੁਸੀਂ ਆਏ ਹੋ ਜਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਜੀ ਵੀਡੀਓ ਨੂੰ। ਤੇ ਮਿਲਦੇ ਹਾਂ ਜੀ ਜਲਦੀ ਆਪਾਂ। ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਇਸੇ ਤਰ੍ਹਾਂ ਬਸ ਪਿਆਰ ਬਣਾ ਕੇ ਰੱਖਿਓ। ਤੇ ਨਾਲ ਕੀ ਜਾਣਾ ਜੀ, ਪਿਆਰ ਹੀ ਜਾਣਾ, ਹੋਰ ਤਾਂ ਕੁਛ ਨਹੀਂ। ਬਸ ਅੱਜ ਲਈ ਇੰਨੇ 'ਚ ਹੀ, ਮਿਲਦੇ ਹਾਂ ਜਲਦੀ ਤੇ ਠੀਕ ਹੈ ਜੀ।